ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ ਦੇ ਵਿੱਚ ਜੀ ਤੁਹਾਨੂੰ ਵਿਖਾਉਣੀ ਹੈ ਇੱਕ ਦੂਜਾ ਸੂਆ ਨੀਲੀ ਰਾਵੀ ਝੋਟੀ ਸੂਈ, ਕੋਈ ਦਸ ਗਿਆਰਾਂ ਕਿਲੋ ਤਿਆਰ ਆ ਇਸ ਟਾਈਮ। ਮਗਰ ਪਿਓਰ ਨੀਲੀ ਰਾਵੀ ਦਾ ਕੱਟਾ ਜੇ, ਮਗਰ ਤਾਜ਼ੀ ਸੂਈ ਜੇ। ਤੇ ਐਡਰੈਸ ਨੋਟ ਕਰ ਲਓ ਵੀਰ ਜੀ। ਨਾਮ ਹੈਗਾ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਵੀਰ ਜੀ ਲੋਪੋਕੇ ਚੋਗਾਵਾਂ। ਤੇ ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਵੀਰ ਜੀ, ਵੀਡੀਓ ਲਾਸਟ ਤੱਕ ਬਣੇ ਰਹੋ, ਤੁਹਾਨੂੰ ਆਪਾਂ ਆਨਲਾਈਨ ਝੋਟੀ ਚਵਾ ਕੇ ਵਿਖਾਵਾਂਗੇ ਜੀ। ਹਾਂਜੀ, ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਵੀ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਰ ਜੀ, ਤੁਹਾਨੂੰ ਵਿਖਾਉਣੇ ਪਹਿਲਾਂ ਆਪਾਂ ਤੋਰ ਕੇ, ਫਿਰ ਤੁਹਾਨੂੰ ਆਨਲਾਈਨ ਚਵਾਈ ਕਰਕੇ ਵਿਖਾਵਾਂਗੇ ਝੋਟੀ ਦੀ ਸਾਰੀ। ਤੋਰ ਕੇ ਵਿਖਾਉਣੇ ਆ ਵੀਰ ਜੀ। ਫੇਸ ਕੁਆਲਿਟੀ ਚੈੱਕ ਕਰੋ ਝੋਟੀ ਦੀ, ਚੰਗੇ ਸਰੀਰ ਦੀ ਮਾਲਕ ਆ ਤੇ ਕੱਦ ਵਜਨ ਵੀ ਚੰਗਾ, ਥੱਲੇ ਥਣ ਚੱਡਾ ਲੇਵਾ ਚੈੱਕ ਕਰੋ ਵੀਰ ਜੀ। ਚੋਣ ਚਵਾ ਬਹੁਤ ਸਾਫ ਆ, ਬਾਕੀ ਤੁਹਾਨੂੰ ਆਪਾਂ ਚੈੱਕ ਕਰਾ ਦੇਣੀ ਆ। ਦੋਵਾਂ ਸਾਈਡਾਂ ਤੇ ਲੇਵੇ ਦੇ ਵਿੱਚ ਆਪਾਂ ਡੱਬ ਨੇ, ਦੋਵਾਂ ਸਾਈਡਾਂ ਤੇ ਡੱਬ ਜੇ। ਵੀਰ ਜੀ, ਮਗਰ ਨੀਲੀ ਰਾਵੀ ਦਾ ਕੱਟਾ ਆ, ਦੇਖੋ ਉਹ ਟੇਢੇ ਕੱਟ ਵਾਲਾ, ਅਜੇ ਤਾਜ਼ੀ ਸੂਈ ਆ। ਤੇ ਆਪਾਂ ਕਰਾਉਣੇ ਆ ਤੁਹਾਨੂੰ ਆਨਲਾਈਨ ਚਵਾਈ। ਬਿਲਕੁਲ ਥਣ ਥੱਲੇ ਕੋਈ ਡੋਕਾ ਨਹੀਂ ਜੀ। ਹੁਣ ਝੋਟੀ ਪਸਮੂਗੀ ਤੇ ਫਿਰ ਆਪਾਂ ਤੁਹਾਨੂੰ ਚਵਾਈ ਕਰਾ ਕੇ ਵਿਖਾਉਣੇ ਆ ਝੋਟੀ ਦੀ ਸਾਰੀ ਦੀ। ਵੀਰ ਜੀ, ਝੋਟੀ ਪਸਮ ਪਈ ਆ, ਇਹਨਾਂ ਦੁੱਧ ਵਿਖਾ ਕੇ ਤੇ ਆਪਾਂ ਤੁਹਾਨੂੰ ਚਵਾਈ ਕਰਾਉਣੇ ਆ। ਤੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ ਵੀਰ ਜੀ। ਵੇਖੋ ਵੀਰ ਜੀ ਅਗਲੇ ਥਣਾਂ ਦੀ ਚਵਾਈ, ਪੋਲੀ ਵੀਰ ਜੀ ਰੂੰ ਵਰਗੀ। ਇਹਨਾਂ ਆਪਾਂ ਤੁਹਾਨੂੰ ਗਾੜ ਚਵਾ ਕੇ ਵਿਖਾਉਣੇ ਆ। ਲਓ ਜੀ, ਚੋਣ ਬਹੁਤ ਪੋਲੀ ਵੀਰ ਜੀ।
ਦੁੱਧ ਨੂੰ ਬਹੁਤ ਖਰੀ ਵੀਰ ਜੀ। ਵੀਰ ਜੀ, ਡੇਢ ਕਿਲੋ ਦੇ ਲਗਭਗ ਇਹਦੀ ਗਾੜ ਹੋਊਗੀ, ਡੇਢ ਪੌਣੇ ਦੋ ਕਿਲੋ ਦੀ। ਮਗਲੇ ਥਣਾਂ ਦੀ ਚਵਾਈ ਬਹੁਤ ਪੋਲੀ ਵੀਰ ਜੀ। ਝੋਟੀ ਸਾਰੀ ਵੀਰ ਜੀ ਦੁੱਧ ਵਾਲੀ। ਜਿੱਦਾਂ ਮਰਜ਼ੀ ਕੋ ਵੀਰ ਭਰਾ ਭਾਵੇਂ ਇੱਥੇ ਆਣ ਕੇ ਤਸੱਲੀ ਕਰੇ, ਭਾਵੇਂ ਵੀਡੀਓ ਕਾਲ ਤੇ ਤਸੱਲੀ ਕਰੇ, ਝੋਟੀ ਬਹੁਤ ਖਰੀ ਵੀਰ ਜੀ। ਕਰਮਾਂ ਵਾਲੀ ਨੂੰ ਜਿੰਨਾ ਪਾਲੋ ਓਨਾ ਚੋਲੋ। ਮੁੱਲ ਵੀ ਵੀਰ ਜੀ ਦੁੱਧ ਦੇ ਹਿਸਾਬ ਨਾਲ ਆਪਾਂ ਝੋਟੀ ਦਾ ਜਾਇਜ਼ ਹੀ ਕਰਨਾ ਵਾ। ਮੁੱਲ ਵੀਰ ਜੀ ਇਹਦਾ ਭਾਵੇਂ ਆਪਾਂ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਪਚਾਸੀ ਹਜ਼ਾਰ ਚੋਂ ਵੀਰ ਜੀ ਦੋ ਹਜ਼ਾਰ ਰੁਪਏ ਛੋੜ ਕਰ ਦਾਂਗੇ ਝੋਟੀ, ਤਿਰਾਸੀ ਹਜ਼ਾਰ ਦੀ ਝੋਟੀ ਆਪਾਂ ਦੇ ਦਾਂਗੇ। ਹਾਂ ਨਾ ਜੀ। ਬਾਕੀ ਮੇਰਾ ਭਰਾ ਜਿੰਨਾ ਕੋਈ ਸੇਵਾ ਕਰ ਲੂਗਾ, ਓਨੇ ਝੋਟੀ ਚੋਲੂਗਾ। ਇਹ ਬਿਲਕੁਲ ਤਾਜ਼ੀ ਸੂਈ ਆ, ਹੋਣੀ ਝੋਟੀ ਥੱਲੇ ਵੀਰ ਜੀ ਦਸਾਂ ਤੋਂ ਬਾਹਰ ਹੀ ਹੋਊਗਾ ਜੀ। ਬਿਲਕੁਲ ਥਣ ਅਗਲੇ ਨਾਲ ਅਗਲਾ ਬਰਾਬਰ ਦੇ, ਮਗਲੇ ਨਾਲ ਮਗਲਾ ਬਰਾਬਰ ਦੇ। ਦੁੱਧ ਵੀ ਜੀ ਕਰਮਾਂ ਵਾਲੀ ਨੂੰ ਖੁੱਲ੍ਹਾ ਡੁੱਲਾ ਹੀ, ਦਸਾਂ ਤੋਂ ਬਾਹਰ ਹੀ ਦੁੱਧ ਹੋਊਗਾ, ਪਰ ਆਪਾਂ ਦਸ ਕਿਲੋ ਹੀ ਦੱਸ ਕੇ ਦਾਂਗੇ। ਬਾਕੀ ਸਾਰੀ ਚੋਈ ਗਈ ਝੋਟੀ, ਹੁਣ ਬੱਚੇ ਜੋਗਾ ਜਵਾਕ ਜੋਗਾ ਛੱਡ ਕੇ ਰਹਿ ਗਿਆ ਵੀਰ ਜੀ। ਤੇ ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ। ਜੀ ਵੇਖਣ ਲਈ ਬਹੁਤ। ਬਾਕੀ ਠੰਡੀ ਸੀਲ ਵੀਰ ਜੀ, ਜਿਹੜਾ ਮਰਜ਼ੀ ਥੱਲੇ ਬਹਿ ਕੇ ਚੋਵੇ ਤੇ ਫੋਨ ਲਾਵੇ।